ਸਰ, ਅੱਜ ਅਸੀਂ ਇੱਥੇ 180 ਈਟੀਟੀ ਅਧਿਆਪਕ ਇਕੱਠੇ ਹੋਏ ਹਾਂ। ਇਹ 180 ਈਟੀਟੀ ਟੀਚਰ ਉਹ ਟੀਚਰ ਨੇ ਜਿਨ੍ਹਾਂ ਨਾਲ ਵਿਭਾਗੀ ਗੈਰ ਕਾਨੂੰਨੀ ਧੱਕਾ ਕੀਤਾ ਗਿਆ ਆ ਔਰ ਇਸ ਧੱਕੇ ਨੂੰ ਸਿੱਖਿਆ ਮੰਤਰੀ ਨੇ ਵੀ ਲਿਖਤੀ ਰੂਪ ਦੇ ਵਿੱਚ ਮੰਨ ਲਿਆ ਆ ਵੀ ਇਹ ਇੱਕ ਵਿਭਾਗੀ ਧੱਕਾ ਆ। ਸਿੱਖਿਆ ਸਕੱਤਰ ਨੇ ਵੀ ਮੰਨ ਲਿਆ ਵੀ 180 ਈਟੀਟੀ ਅਧਿਆਪਕਾਂ ਦੇ ਨਾਲ ਇੱਕ ਵਿਭਾਗੀ ਧੱਕਾ ਕੀਤਾ ਗਿਆ ਆ ਔਰ ਜਿਹੜੇ ਧੱਕਾ ਕਰਨ ਵਾਲੇ ਮੁਲਾਜ਼ਮ ਸੀ ਸਿੱਖਿਆ ਵਿਭਾਗ ਦੇ, ਉਹਨਾਂ ਨੇ ਵੀ ਲਿਖਤੀ ਰੂਪ 'ਚ ਮੰਨ ਲਿਆ ਵੀ ਉਹਨਾਂ ਕੋਲੋਂ ਗਲਤੀ ਹੋ ਗਈ ਆ, ਇਹ 180 ਈਟੀਟੀ ਟੀਚਰਾਂ ਦੀ ਵੱਧ ਭਰਤੀ ਨਹੀਂ ਹੋਈ, ਇਹਨਾਂ ਦਾ ਹੱਲ ਕਰਨਾ ਬਣਦਾ ਆ। ਤੇ ਇਹ ਸਾਰੇ ਜਿਹੜੇ ਲੈਟਰ ਔਰ ਜਿਹੜੀ ਸਾਰੀ ਫਾਈਲ ਹੈ, ਇਹ ਸਿੱਖਿਆ, ਸੌਰੀ, ਵਿੱਤ ਮੰਤਰੀ ਜੀ ਦੇ ਟੇਬਲ ਦੇ ਉੱਤੇ ਪਈ ਹੋਈ ਹੈ ਪਿਛਲੇ ਲੰਬੇ ਸਮੇਂ ਤੋਂ। ਪਰ ਵਿੱਤ ਮੰਤਰੀ ਜੀ ਪਿਛਲੇ 4 ਸਾਲ ਤੋਂ ਲਗਾਤਾਰ ਹਰ ਮਹੀਨੇ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਸਾਨੂੰ ਚੰਡੀਗੜ੍ਹ ਮੀਟਿੰਗ ਦੇ ਕੇ ਬੁਲਾ ਲੈਂਦੇ ਆ, ਪਰ ਕੋਈ ਵੀ ਹੱਲ ਨਹੀਂ ਕਰਦੇ, ਨੈਕਸਟ ਟਾਈਮ ਦੇ ਦਿੱਤਾ ਜਾਂਦਾ ਆ। ਸੋ ਇਸ ਤੋਂ ਦੁਖੀ ਹੋ ਕੇ ਅੱਜ ਅਸੀਂ ਆਪਣਾ ਦੁੱਖ ਤਰਨਤਾਰਨ ਦੇ ਲੋਕਾਂ ਨੂੰ ਦੱਸਣ ਆਏ ਆ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਇੱਕ ਦੋਹਰਾ ਚਿਹਰਾ ਅਪਣਾਇਆ ਹੋਇਆ, ਕਿਸ ਤਰੀਕੇ ਦੇ ਨਾਲ ਇਹਨਾਂ ਨੇ 180 ਈਟੀਟੀ ਅਧਿਆਪਕਾਂ ਦਾ ਨਾ ਕਸੂਰ ਹੋਣ ਦੇ ਬਾਵਜੂਦ ਵੀ, ਕੋਈ ਕਸੂਰ ਨਾ ਹੋਣ ਦੇ ਬਾਵਜੂਦ ਇਹਨਾਂ ਦੀ ਕਿੱਦਾਂ ਤਨਖਾਹ ਅੱਧੀ ਕਰ ਦਿੱਤੀ ਗਈ, ਕਿਸ ਤਰੀਕੇ ਦੇ ਨਾਲ ਇਹਨਾਂ ਤੇ ਜਬਰੀ 8 ਸਾਲ ਦਾ ਪ੍ਰੋਬੇਸ਼ਨ ਲਗਾ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਅਸੀਂ ਪੂਰਾ ਹਲਕਾ ਨਿਵਾਸੀਆਂ ਨੂੰ ਦੱਸਣ ਆਏ ਆ ਵੀ 2022 ਦੇ ਵਿੱਚ ਜਿਹੜੇ ਸੁਨਹਿਰੀ ਸੁਪਨੇ, ਜਿਹੜੇ ਝੂਠੇ ਵਾਅਦੇ ਕਰਕੇ ਭਗਵੰਤ ਮਾਨ ਨੇ ਸਰਕਾਰ ਬਣਾਈ ਸੀਗੀ, ਉਹ ਵਾਅਦਿਆਂ ਨੂੰ ਯਾਦ ਕਰਾਉਣ ਆਏ ਆ ਤਰਨਤਾਰਨ ਦੇ ਲੋਕਾਂ ਨੂੰ, ਜਿਹੜਾ ਕਿ ਪੰਫਲੇਟ ਦੇ ਰੂਪ ਦੇ ਵਿੱਚ ਅਸੀਂ ਤਰਨਤਾਰਨ 'ਚ ਵੰਡਣੇ ਆ, ਜਿਸ ਵਿੱਚ ਅਸੀਂ ਲਿਖਿਆ ਹੋਇਆ ਆ 5 ਮਿੰਟ ਦੇ ਵਿੱਚ ਜਿਹੜੀ ਇਹਨਾਂ ਨੇ ਕਿਸਾਨਾਂ ਨੂੰ ਐਮਐਸਪੀ ਦੇ ਦੇਣੀ ਸੀਗੀ, ਬੇਰੁਜ਼ਗਾਰਾਂ ਨੂੰ ਜਿਹੜਾ ਬੇਰੁਜ਼ਗਾਰੀ ਭੱਤਾ ਦੇਣਾ ਸੀਗਾ ਤੇ 180 ਈਟੀਟੀ ਅਧਿਆਪਕਾਂ ਨਾਲ ਵੀ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਕੰਮ ਕਰਨ ਦਾ, ਹਰ ਇੱਕ ਇਹਨਾਂ ਵੱਲੋਂ ਕੀਤਾ ਗਿਆ ਜਿਹੜਾ ਵਾਅਦਾ ਆ, ਉਹ ਤਰਨਤਾਰਨ ਦੇ ਵਾਸੀਆਂ ਨੂੰ ਅਸੀਂ ਯਾਦ ਕਰਾਉਣ ਦੇ ਲਈ ਅੱਜ ਤਰਨਤਾਰਨ ਦੇ ਵਿੱਚ ਡੋਰ ਟੂ ਡੋਰ ਕੈਂਪੇਨ ਕਰਨ ਲੱਗੇ ਆ, ਅਗੇਂਸਟ ਸਰਕਾਰ ਦਾ ਜ਼ਬਰ ਹੈ ਜਿਹੜਾ ਉਹ ਪੰਜਾਬ ਦੇ ਨਿਵਾਸੀਆਂ ਦੇ ਉੱਪਰ ਕਰ ਰਹੀ ਹੈ।
180 ਈਟੀਟੀ ਟੀਚਰ ਜੋ ਇੱਥੇ ਸੰਘਰਸ਼ ਦੇ ਰੂਪ ਵਿੱਚ ਇਕੱਠੇ ਹੋਏ ਆ, ਅਸੀਂ ਇਸ ਸਰਕਾਰ ਦਾ ਜਿਹੜਾ ਦੋਹਰਾ ਚਿਹਰਾ ਹੈਗਾ ਉਹ ਤਰਨਤਾਰਨ ਦੇ ਵਾਸੀਆਂ ਨੂੰ ਦਿਖਾਉਣ ਦੇ ਲਈ, ਉਹਨਾਂ ਦੀਆਂ ਜਿਹੜੀਆਂ ਗੰਦੀਆਂ ਨੀਤੀਆਂ ਨੇਗੀਆਂ, ਇਹਨਾਂ ਦੇ ਬਾਰੇ ਜਾਗਰੂਕ ਕਰਾਉਣ ਦੇ ਲਈ ਇੱਥੇ ਇਕੱਠੇ ਹੋਏ ਆ। ਬੇਸਿਕਲੀ ਸਾਡੀ ਸਰ ਮੰਗ ਕੋਈ ਨਹੀਂ ਹੈ, ਸਾਡੇ ਨਾਲ ਇੱਕ ਗੈਰ ਕਾਨੂੰਨੀ ਧੱਕਾ ਹੋਇਆ ਹੈ। ਉਸ ਧੱਕਾ ਜਿਹੜੇ ਉਹ ਗਲਤੀ ਹੈ ਉਹ ਜਿਨ੍ਹਾਂ ਨੇ ਕੀਤੀ ਹੈ ਕਰਮਚਾਰੀ, ਉਹ ਵੀ ਮੰਨ ਚੁੱਕੇ ਹੈ ਤੇ ਵਿਭਾਗ ਦਾ ਜਿਹੜਾ ਮੁਖੀਆ ਹੈਗਾ ਸਿੱਖਿਆ ਮੰਤਰੀ, ਉਹ ਵੀ ਮੰਨ ਚੁੱਕਿਆ ਹੈ ਤੇ ਉਹ ਐਂਡ ਦੇ ਉੱਪਰ ਫਾਈਲ ਹੈ ਜਿਹੜੀ ਸਾਡੀ ਹਰਪਾਲ ਚੀਮਾ ਜੀ ਦੇ ਕੋਲ ਪਈ ਹੈ, ਪਰ ਉਹ ਬਾਰ-ਬਾਰ ਮੀਟਿੰਗਾਂ ਤੇ ਮੀਟਿੰਗਾਂ ਦੇਈ ਜਾ ਰਹੇ ਹੈ, ਲਾਰੇ ਤੇ ਲਾਰੇ ਲਾਈ ਜਾ ਰਹੇ ਹੈ। ਉਹਨਾਂ ਦੇ ਲਾਰਿਆਂ ਦੀ ਜਿਹੜੀ ਪੋਲ ਖੋਲ ਰੈਲੀਆਂ ਨੇ ਉਹ ਅਸੀਂ ਸ਼ੁਰੂ ਕੀਤੀਆਂ ਹੋਈਆਂ ਹੈਗੀਆਂ। ਤੇ ਜਿੰਨਾ ਟਾਈਮ ਸਾਡਾ ਸਰ ਇਹ ਕੰਮ ਨਹੀਂ ਹੁੰਦਾ, ਓਨਾ ਟਾਈਮ ਇਹ ਸਾਰੇ ਤਰਨਤਾਰਨ ਦੇ ਵਿੱਚ, ਤਰਨਤਾਰਨ ਦੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਸਾਡਾ ਸੰਘਰਸ਼ ਹੈ ਜਿਹੜਾ ਜਾਰੀ ਰਹੂਗਾ। ਹਰ ਇੱਕ ਪਿੰਡ ਦੇ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ।
ਫੈਸਲਾ ਕੀਤਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਵੀ ਜੋ ਇਹਨਾਂ 180 ਈਟੀਟੀ ਅਧਿਆਪਕਾਂ ਨਾਲ ਧੱਕਾ ਹੋਇਆ ਵਾ, ਵੇਖੋ ਕਿੱਡੀ ਤਰਾਸਦੀ ਦੀ ਗੱਲ ਆ ਵੀ ਆ ਜਿਹੜੀ ਜਿਮਨੀ ਚੋਣ ਆਈ, ਕਰੋੜਾਂ ਰੁਪਈਆ ਤੇ ਖਰਚ ਕਰ ਦੇਣਾ ਜਿਹੜਾ ਕਿ ਕਿਸੇ ਕੰਮ ਨਹੀਂ। 93 94 ਅੱਗੇ ਐਮਐਲਏਆਂ ਦਾ ਵਗ ਇਹਨਾਂ ਦੇ ਕੋਲ ਆ, ਜੇ ਉਹ ਕੁਝ ਨਹੀਂ ਕਰ ਸਕੇ 3-4 ਸਾਲਾਂ ਦੇ ਵਿੱਚ ਤੇ ਇਹਨਾਂ ਨੇ ਵੀ ਕੁਝ ਨਹੀਂ ਕਰਨਾ। ਤੇ ਆ ਜਿਨ੍ਹਾਂ ਟੀਚਰਾਂ ਦੇ ਹੱਥ 'ਚ ਸਾਡੇ ਬੱਚਿਆਂ ਦਾ ਭਵਿੱਖ ਆ, ਸਾਡੇ ਬੱਚੇ ਤੇ ਅੱਗੇ ਹੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾਣ ਦੀ ਨੌਬਤ ਆ ਗਈ ਆ, ਕਿਉਂਕਿ ਸਰਕਾਰ ਵੱਲੋਂ ਸਾਰੀਆਂ ਫੈਸਿਲਿਟੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ ਤੇ ਉਹ ਜਿਹੜੇ ਟੀਚਰ ਹੈਗੇ ਸੀ ਉਹਨਾਂ ਦੀਆਂ ਤਨਖਾਹਾਂ ਅੱਧੀਆਂ ਕਰ ਦਿੱਤੀਆਂ ਗਈਆਂ। ਕਰੇ ਕੋਈ ਤੇ ਭਰੇ ਕੋਈ ਵਾਲੀ ਗੱਲ ਆ ਵੀ ਵਿਭਾਗ ਦੀ ਗਲਤੀ ਹੋਵੇ ਲਿਖਤੀ, ਉਹ ਮੰਨ ਵੀ ਜਾਣ ਤੇ ਵਿੱਤ ਮੰਤਰੀ ਜੀ ਫਾਈਲ ਤੇ ਇੱਕ ਸਾਈਨ ਕਰਨ ਦੇ ਕੋਈ ਟਾਈਮ ਨਹੀਂ ਲੱਗਦਾ, ਜਦੋਂ ਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਸਰਕਾਰ ਆਈ ਨਹੀਂ ਸੀ, ਕਹਿੰਦੇ ਸੀ ਸਾਨੂੰ ਕੋਈ ਵੀ ਸਵਾਲ ਕਰ ਸਕਦਾ।